ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਲੈਕਟੇਟਿੰਗ ਮਦਰ ਦੀ ਰਜਿਸਟ੍ਰੇਸ਼ਨ। ਪੋਸ਼ਣ ਟਰੈਕਰ 'ਤੇ ਅਸੀਂ ਗਰਭਵਤੀ ਔਰਤਾਂ ਨੂੰ ਜਦੋਂ ਦੁੱਧ ਪਿਲਾਊ ਮਾਵਾਂ ਦੇ ਵਿੱਚ ਰਜਿਸਟਰਡ ਕਰਦੇ ਹਾਂ, ਤਾਂ ਉਹਦਾ ਪ੍ਰੋਸੈਸ ਅੱਜ ਅਸੀਂ ਜਾਣਾਂਗੇ। ਕਈ ਵਾਰੀ ਲੜਕੀਆਂ ਕਹਿੰਦੀਆਂ ਕਿ ਸਾਨੂੰ ਜਿਹੜਾ ਰਜਿਸਟ੍ਰੇਸ਼ਨ ਕਰਨ ਦੇ ਵਿੱਚ ਬਹੁਤ ਮੁਸ਼ਕਿਲ ਆਉਂਦੀ ਹੈ ਅਤੇ ਕੁਛ ਦਿਨਾਂ ਬਾਅਦ ਜਿਹੜਾ ਹੈ ਰਜਿਸਟ੍ਰੇਸ਼ਨ ਜਿਹੜੀ ਉਹ ਨਹੀਂ ਹੁੰਦੀ। ਸੋ ਕੋਸ਼ਿਸ਼ ਕਰਿਆ ਕਰੋ, ਜਦੋਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਤੁਸੀਂ ਜਲਦ ਤੋਂ ਜਲਦ ਕਰੋ। ਜਦੋਂ ਬੱਚੇ ਦਾ ਬਰਥ ਹੁੰਦਾ ਹੈ, ਵਿਦਇਨ 7 ਡੇਜ਼, 7 ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਰਜਿਸਟ੍ਰੇਸ਼ਨ ਜਿਹੜੀ ਆ ਉਹ ਹੋ ਜਾਣੀ ਚਾਹੀਦੀ ਹੈ ਸਹੀ, ਠੀਕ ਹੈ। ਉਹਦੇ ਵਿੱਚ ਨਵਜੰਮੇ ਬੱਚੇ ਦਾ ਭਾਰ ਅਤੇ ਕੱਦ ਵੀ ਜਿਹੜਾ ਭਰਨਾ ਜ਼ਰੂਰੀ ਹੁੰਦਾ। ਸੋ ਅੱਜ ਅਸੀਂ ਲੈਕਟੇਟਿੰਗ ਮਦਰ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਜਾਣਾਂਗੇ ਕਿਵੇਂ ਕਰਨੀ ਆ। ਸਭ ਤੋਂ ਪਹਿਲਾਂ ਅਸੀਂ ਜਿਹੜਾ ਆ ਪੋਸ਼ਣ ਟਰੈਕਰ ਨੂੰ ਓਪਨ ਕਰਾਂਗੇ। ਪੋਸ਼ਣ ਟਰੈਕਰ ਦੇ ਵਿੱਚ ਜਿਹੜਾ ਆ ਜਿਸ ਮਦਰ ਦੀ ਤੁਸੀਂ ਮਾਈਗ੍ਰੇਸ਼ਨ ਕਰਨੀ ਆ, ਮਤਲਬ ਜਿਸ ਗਰਭਵਤੀ ਨੂੰ ਤੁਸੀਂ ਦੁੱਧ ਪਿਲਾਊ ਮਾਵਾਂ ਦੇ ਵਿੱਚ ਦਰਜ ਕਰਨਾ ਆ, ਉਸ 'ਤੇ ਤੁਸੀਂ ਤਿੰਨ ਬਿੰਦੀਆਂ 'ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਮਾਈਗ੍ਰੇਟ ਟੂ ਲੈਕਟੇਟਿੰਗ ਮਦਰ ਦੂਜਾ ਆਪਸ਼ਨ ਆ, ਇਹਦੇ 'ਤੇ ਕਲਿੱਕ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਇਹ ਡਿਟੇਲ ਐਵੇਂ ਆ ਜਾਊਗੀ। ਸਭ ਤੋਂ ਪਹਿਲਾ ਕਾਲਮ ਹੈਗਾ ਆ ਡੇਟ ਆਫ ਡਿਲੀਵਰੀ, ਤਾਂ ਤੁਸੀਂ ਇੱਥੇ ਕੈਲੰਡਰ 'ਤੇ ਕਲਿੱਕ ਕਰਨਾ। ਕਈ ਵਾਰੀ ਕੀ ਕੁੜੀਆਂ ਕਰਦੀਆਂ, ਇੱਥੇ ਡੇਟ 'ਤੇ ਕਲਿੱਕ ਕਰਦੇ ਆ ਅਤੇ ਪਰ ਕੁਛ ਵੀ ਜਿਹੜਾ ਉਹ ਸ਼ੋਅ ਨਹੀਂ ਹੁੰਦਾ। ਡੇਟ, ਮੰਥ, ਈਅਰ 'ਤੇ ਕਲਿੱਕ ਨਹੀਂ ਕਰਨਾ, ਤੁਸੀਂ ਜਿਹੜਾ ਸਾਈਡ 'ਤੇ ਬਾਕਸ ਦਿੱਤਾ ਇਹਦੇ 'ਤੇ ਕਲਿੱਕ ਕਰਨਾ। ਜਦੋਂ ਇਹਦੇ 'ਤੇ ਕਲਿੱਕ ਕਰੋਗੇ ਤਾਂ ਇੱਥੋਂ ਤੁਸੀਂ ਜਿਹੜੀਆਂ ਡੇਟਸ ਆ ਉਹ ਕੱਢ ਸਕਦੇ ਹੋ, ਠੀਕ ਹੈ। ਸੋ ਕਈ ਕੁੜੀਆਂ ਕਹਿ ਦਿੰਦੀਆਂ ਹੈਗੀਆਂ ਕਿ ਹਫਤੇ ਦੇ ਵਿੱਚ ਵਿੱਚ ਸਾਡੀ ਜਿਹੜੀ ਆ ਉਹ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਜਾਂ ਫਿਰ ਸਾਨੂੰ ਜਿਹੜਾ ਟਾਈਮ ਉੱਤੇ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਆਹ ਜੁਲਾਈ ਦਾ ਮਹੀਨਾ ਆ, ਠੀਕ ਹੈ, 6 ਜੁਲਾਈ ਅੱਜ ਸ਼ੋਅ ਹੋ ਰਿਹਾ। ਸੋ ਇੱਥੇ ਤੁਸੀਂ ਜੂਨ ਦੇ ਵਿੱਚ ਮਈ ਤੱਕ, ਮਤਲਬ 2 ਮਹੀਨਿਆਂ ਦੀ, ਪਿਛਲੇ 2 ਮਹੀਨਿਆਂ ਤੱਕ ਦੀ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ, ਜੇ ਕੋਈ ਤੁਹਾਡੀ ਰਜਿਸਟ੍ਰੇਸ਼ਨ ਕਰਨੀ ਰਹਿ ਚੁੱਕੀ ਹੈ ਤਾਂ, ਠੀਕ ਹੈ। ਕਈ ਕੁੜੀਆਂ ਕਹਿ ਦਿੰਦੀਆਂ ਵੀ ਸਾਨੂੰ ਹਫਤੇ ਬਾਅਦ ਸਾਡੇ ਤੋਂ ਰਜਿਸਟ੍ਰੇਸ਼ਨ ਨਹੀਂ ਹੋ ਰਹੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, 7 ਮਈ ਤੱਕ ਤੁਸੀਂ ਜਿਹੜਾ ਰਜਿਸਟ੍ਰੇਸ਼ਨ ਕਰ ਸਕਦੇ ਹੋ। ਹੁਣ ਜੁਲਾਈ ਦਾ ਮਹੀਨਾ ਚੱਲ ਰਿਹਾ, ਮਤਲਬ ਲਾਸਟ 2 ਮੰਥਸ ਜਿਹੜੇ ਸਾਡੇ ਕੋਲੇ ਹੈਗੇ ਆ, ਅਵੇਲੇਬਲ ਹੈ। ਮਤਲਬ 2 ਮਹੀਨਿਆਂ ਦੇ ਅੰਦਰ ਅੰਦਰ ਤਕਰੀਬਨ ਜੇ ਕਿ ਇਨ ਕੇਸ ਤੁਹਾਡੀ ਰਹਿ ਜਾਂਦੀ ਹੈ ਕੋਈ ਰਜਿਸਟ੍ਰੇਸ਼ਨ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਡੇਟ ਕਲਿੱਕ ਕਰਾਂਗੇ। ਜਿੰਨੀ ਡੇਟ ਨੂੰ ਜਿਹੜਾ ਬਰਥ ਹੋਇਆ ਬੱਚੇ ਦਾ, ਡਿਲੀਵਰੀ ਹੋਈ ਔਰਤ ਦੀ, ਉਹ ਆਪਾਂ ਇੱਥੇ ਲਿਖਾਂਗੇ। ਉਸ ਨੰਬਰ 'ਤੇ ਕਲਿੱਕ ਕਰ ਲੈਣਾ। ਜਿਵੇਂ ਮੇਰਾ 3 ਜੁਲਾਈ ਨੂੰ ਆ ਭਰਨਾ, ਮੈਂ 3 'ਤੇ ਕਲਿੱਕ ਕਰਾਂਗੇ, ਫਿਰ ਉਹਨੂੰ ਓਕੇ ਕਰਾਂਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਡੇਟ ਆ ਗਈ ਹੈ, ਠੀਕ ਹੈ। ਪਲੇਸ ਆਫ ਡਿਲੀਵਰੀ, ਕਿੱਥੇ ਡਿਲੀਵਰੀ ਹੋਈ ਆ ਉਸ ਥਾਂ 'ਤੇ ਤੁਸੀਂ ਜਿਹੜਾ ਕਲਿੱਕ ਕਰਨਾ ਹੈ। ਪਹਿਲਾ ਹੈਗਾ ਹੋਮ, ਘਰੇ ਹੋਈ ਆ ਤਾਂ ਤੁਸੀਂ ਪਹਿਲੇ ਆਪਸ਼ਨ 'ਤੇ ਕਲਿੱਕ ਕਰਨਾ। ਇੰਸਟੀਟਿਊਸ਼ਨਲ, ਜੇ ਕਿਸੇ ਸੰਸਥਾ ਦੇ ਵਿੱਚ ਹੋਈ ਹੈ ਤਾਂ ਤੁਸੀਂ ਉਹਨੂੰ ਕਲਿੱਕ ਕਰਨਾ। ਜਦੋਂ ਕਲਿੱਕ ਕਰੋਗੇ ਤਾਂ ਇਹ ਅੱਖਰ, ਇਹ ਜਿਹੜਾ ਇਹਦੇ ਦੁਆਲੇ ਰਾਊਂਡ ਆ ਜਾਊਗਾ ਅਤੇ ਟਿੱਕ ਦਾ ਨਿਸ਼ਾਨ ਆ ਜਾਊਗਾ। ਉਸ ਤੋਂ ਬਾਅਦ ਜੈਂਡਰ ਨੂੰ ਕਲਿੱਕ ਕਰਾਂਗੇ, ਲੜਕਾ ਹੈ ਜਾਂ ਲੜਕੀ। ਗਰਲ ਹੈ, ਪਹਿਲੇ ਨੰਬਰ 'ਤੇ ਲੜਕੀ ਹੈ, ਦੂਜੇ ਨੰਬਰ 'ਤੇ ਬੁਆਏ ਆ।
ਸੋ ਜਿਹੜੇ ਵੀ ਆਪਸ਼ਨ ਨੂੰ ਕਲਿੱਕ ਕਰੋਗੇ, ਉਹ ਸਰਕਲ ਹੋ ਜਾਊਗਾ ਅਤੇ ਨਾਲ ਉਹਦੇ ਟਿਕ ਹੋ ਜਾਊਗਾ। ਉਸ ਤੋਂ ਬਾਅਦ ਆ ਚਾਈਲਡਸ ਬਰਥ weight, ਬੱਚੇ ਦਾ ਜਨਮ ਸਮੇਂ ਭਾਰ ਕਿੰਨਾ ਸੀ? 3 ਕਿਲੋ ਤੇ 250 ਗ੍ਰਾਮ ਆ, ਤਾਂ ਮੈਂ ਇੱਥੇ 3.25 ਭਰਿਆ। ਚਾਈਲਡਸ ਬਰਥ ਹਾਈਟ, ਬਰਥ ਸਮੇਂ ਬੱਚੇ ਦੀ ਹਾਈਟ ਕਿੰਨੀ ਸੀ, ਉਹ ਭਰਨੀ ਹੈ, 51 ਸੀ। ਸੋ ਇਸ ਤਰ੍ਹਾਂ ਤੁਸੀਂ ਇਹ ਸਾਰੀ ਡਿਟੇਲ ਭਰ ਲੈਣੀ ਹੈ। ਪਹਿਲਾਂ ਡੇਟ ਆਫ ਡਿਲੀਵਰੀ, ਫਿਰ ਥਾਂ ਡਿਲੀਵਰੀ ਦਾ, ਫਿਰ ਬੱਚੇ ਦਾ ਜੈਂਡਰ ਅਤੇ ਬੱਚੇ ਦਾ weight ਅਤੇ ਬੱਚੇ ਦੀ ਹਾਈਟ, ਇਹ ਸਾਰਾ ਕੁਛ ਭਰ ਕੇ ਤੁਸੀਂ ਪ੍ਰੋਸੀਡ ਕਰ ਦੇਣਾ, ਠੀਕ ਹੈ। ਹੁਣ ਅਸੀਂ ਜਿਵੇਂ ਪ੍ਰੋਸੀਡ ਕਰਾਂਗੇ ਤਾਂ ਇਹ ਉਹ ਜਿਹੜੀ ਆਪਾਂ ਹੁਣ ਰਜਿਸਟ੍ਰੇਸ਼ਨ ਕੀਤੀ ਆ, ਉਹ ਸਾਡੀ ਲੈਕਟੇਟਿੰਗ ਮਦਰ ਦੀ ਹੋ ਗਈ। ਹੁਣ ਨੈਕਸਟ ਅਸੀਂ ਬੱਚੇ ਦੀ ਰਜਿਸਟ੍ਰੇਸ਼ਨ ਕਰਨੀ ਆ, ਠੀਕ ਹੈ। ਇਹ ਆਪਣੇ ਆਪ ਖੁੱਲ੍ਹ ਜੂਗਾ। ਤੁਸੀਂ ਪਹਿਲਾਂ ਨੇਮ ਆਫ ਚਾਈਲਡ ਲਿਖਣਾ ਆ, ਗੁਰਨਵਾਬ, ਬੱਚੇ ਦਾ ਨਾਂ ਹੈ ਗੁਰਨਵਾਬ ਸਿੰਘ ਗਿੱਲ। ਸੋ ਇੱਥੇ ਅਸੀਂ ਕਨਫਰਮ ਕਰ ਲੈਣਾ ਬੱਚੇ ਦੇ ਪੇਰੈਂਟਸ ਤੋਂ ਕਿ ਨਾਮ ਦੇ ਸਪੈਲਿੰਗ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ ਆ, ਠੀਕ ਹੈ। ਸੋ ਇੱਥੇ ਆਪਾਂ ਕੋਸ਼ਿਸ਼ ਕਰਾਂਗੇ ਕਿ ਪੇਰੈਂਟਸ ਤੋਂ ਅਸੀਂ ਕਨਫਰਮ ਕਰਵਾਈਏ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ, ਗੁਰਨਵਾਬ ਦੇ ਸਪੈਲਿੰਗ ਜਿਹੜੇ ਆ ਪੇਰੈਂਟਸ ਵੱਲੋਂ ਲਏ ਗਏ ਆ। ਮੈਂ ਉਹਨਾਂ ਨੂੰ ਕਨਫਰਮ ਕਰਕੇ ਹੀ ਲਿਖੂੰਗੀ। ਉਸ ਤੋਂ ਬਾਅਦ ਨੇ ਆਧਾਰ ਨੰਬਰ ਆਫ ਚਾਈਲਡ, ਤੁਹਾਨੂੰ ਪਤਾ ਕਿ ਬੱਚੇ ਦਾ ਆਧਾਰ ਜਿਹੜਾ ਹੈ ਉਹ ਨਹੀਂ ਬਣ ਸਕਦਾ ਇੰਨੀ ਜਲਦੀ। Child does not have Aadhaar. So mother the Aadhaar already ਆ ਰਿਹਾ, date of birth of mother already ਆ ਰਹੀ ਹੈ। Mother does not have Aadhaar, ਤਾਂ ਨੋ 'ਤੇ ਪਹਿਲਾਂ ਹੀ ਕਲਿੱਕ ਹੋ ਗਿਆ। ਡੇਟ ਆਫ ਬਰਥ, ਬੱਚੇ ਦੀ ਡੇਟ ਆਫ ਬਰਥ ਜਿਹੜੀ ਆਪਾਂ ਡਿਲੀਵਰੀ ਡੇਟ ਭਰੀ ਆ, ਉਹੀ ਆ ਗਈ ਹੈ ਆਪਣੇ ਆਪ ਹੀ, ਐਜ਼ it is ਹੀ ਆ ਜੂਗੀ। ਉਸ ਤੋਂ ਬਾਅਦ ਜੈਂਡਰ ਵੀ ਆਪਣੇ ਆਪ ਆ ਜੂਗਾ, ਠੀਕ ਹੈ। ਸਾਰੀ ਡਿਟੇਲ ਤਕਰੀਬਨ ਮਦਰ ਵਾਲੀ ਇੱਥੇ ਆ ਜਾਣੀ ਹੈ, ਹੈ ਨਾ। ਬੱਚੇ ਦਾ weight ਜਿਹੜਾ ਆਪਾਂ ਭਰ ਕੇ ਹਟੇ ਹਾਂ, ਹਾਈਟ, ਉਹ ਸਾਰਾ ਕੁਛ ਆ ਜਾਣਾ, ਠੀਕ ਹੈ। ਸਿਰਫ ਆਪਾਂ ਇੱਥੇ ਬੱਚੇ ਦਾ ਨਾਮ ਫਿਲ ਕਰਨਾ, ਬਾਕੀ ਸਾਰੀ ਡਿਟੇਲਿੰਗ ਜਿਹੜੀ ਆ ਉਹ ਪੋਸ਼ਨ ਟਰੈਕਰ ਨੇ ਆਪਣੇ ਆਪ ਦੇ ਦੇਣੀ ਆ। ਜੇਕਰ ਤੁਸੀਂ ਨਵੀਂ ਰਜਿਸਟ੍ਰੇਸ਼ਨ ਕਰਦੇ ਹੋ 0 ਤੋਂ 6 ਮਹੀਨਿਆਂ ਦੇ ਵਿੱਚ ਅਲੱਗ ਤੋਂ ਬਿਨਾਂ ਲੈਕਟੇਟਿੰਗ ਮਦਰ, ਫਿਰ ਤੁਹਾਨੂੰ ਸਾਰਾ ਕੁਛ ਫਿਲ ਕਰਨਾ ਪੈਂਦਾ ਹੁੰਦਾ। ਜੇ ਤੁਸੀਂ ਲੈਕਟੇਟਿੰਗ ਮਦਰ ਦੇ ਨਾਲ ਹੀ ਉਸੇ ਟਾਈਮ ਜੇਕਰ ਤੁਸੀਂ ਬੱਚੇ ਦੀ ਸਾਰੀ ਡਿਟੇਲ ਭਰਦੇ ਹੋ, ਤਾਂ ਤੁਹਾਨੂੰ ਜਿਹੜਾ ਸਿਰਫ ਨਾਮ ਭਰਨਾ ਤੁਸੀਂ ਅਤੇ ਇੱਕ ਰੈਸੀਡੈਂਟ ਦੱਸਣਾ ਹੈ। ਰੈਸੀਡੈਂਟ ਪਰਮਾਨੈਂਟ ਹੈ ਇਹ ਮੇਰਾ, ਸੋ ਇੱਥੇ ਮੈਂ ਪਰਮਾਨੈਂਟ 'ਤੇ ਕਲਿੱਕ ਕਰੂੰਗੀ। ਜੇਕਰ ਟੈਂਪਰੇਰੀ ਹੋਵੇ, ਤੁਹਾਡੇ ਇਲਾਕੇ ਦੇ ਵਿੱਚ ਟੈਂਪਰੇਰੀ ਰੈਸੀਡੈਂਟ ਆ, ਮਤਲਬ ਇਹ ਜਿਹੜਾ ਲਾਭਪਾਤਰੀ ਹੈ ਇਹ ਸਥਾਈ ਤੌਰ 'ਤੇ ਤੁਹਾਡੇ ਏਰੀਏ ਦੇ ਵਿੱਚ ਨਹੀਂ ਰਹਿੰਦਾ, ਤਾਂ ਤੁਸੀਂ ਟੈਂਪਰੇਰੀ ਰੱਖਣਾ ਹੈ। ਜੇਕਰ ਸਥਾਈ ਤੌਰ 'ਤੇ ਰਹਿ ਰਹੇ ਆ ਤਾਂ ਪਰਮਾਨੈਂਟ। ਸੋ ਇਹਨੂੰ ਅਸੀਂ ਸਬਮਿਟ ਕਰਾਂਗੇ।
ਇੱਥੇ ਕੈਟਾਗਰੀ ਜਿਹੜੀ ਉਹ ਵੀ ਜ਼ਰੂਰ ਫਿਲ ਕਰਨੀ ਹੈ। ਤਿੰਨ ਚੀਜ਼ਾਂ ਆਪਾਂ ਫਿਲ ਕਰਨੀਆਂ ਇਸ ਪੇਜ ਦੇ ਵਿੱਚ, ਸੌਰੀ, ਮੈਂ ਪਹਿਲਾਂ ਦੱਸਣਾ ਭੁੱਲ ਗਈ ਹਾਂ। ਇੱਕ ਤਾਂ ਨਾਮ ਬੱਚੇ ਦਾ, ਦੂਜੇ ਨੰਬਰ 'ਤੇ ਕੈਟਾਗਰੀ, ਠੀਕ ਹੈ। ਕੈਟਾਗਰੀ ਦੇ ਵਿੱਚ ਤਿੰਨ ਆਪਸ਼ਨਸ ਆਉਂਦੇ ਹੁੰਦੇ ਸਾਡੇ ਕੋਲ, SC, schedule caste, ST, schedule tribes ਅਤੇ ਅਦਰਸ। BC ਅਤੇ ਜਨਰਲ ਜਿਹੜੇ ਉਹ ਅਦਰ 'ਚ ਆਉਣਗੇ, ਬਾਕੀ ਸ਼ਡਿਊਲ ਕਾਸਟ 'ਚ ਆਉਣਗੇ। ਸ਼ਡਿਊਲ ਟਰਾਈਬ ਆਪਣੇ ਕੋਲ ਜਿਹੜਾ ਪੰਜਾਬ ਦੇ ਵਿੱਚ ਬਹੁਤ ਘੱਟ ਹੁੰਦੇ ਆ। ਸੋ ਇੱਥੇ ਆਪਾਂ ਇਹ ਤਿੰਨ ਆਪਸ਼ਨ ਭਰ ਦੇਣੇ ਆ, ਇੱਕ ਤਾਂ ਕੈਟਾਗਰੀ ਦਾ, ਨਾਮ ਦਾ, ਕੈਟਾਗਰੀ ਅਤੇ ਰੈਸੀਡੈਂਟ ਦਾ, ਅਤੇ ਇਹਨੂੰ ਸਬਮਿਟ ਕਰ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਤੁਹਾਡਾ ਇਹ ਰਜਿਸਟ੍ਰੇਸ਼ਨ ਜਿਹੜੀ ਹੈ ਇਹ ਕੰਪਲੀਟ ਹੋ ਜੂਗੀ, ਕਿਉਂਕਿ ਪ੍ਰੋਸੈਸ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਮੈਂ ਅੱਗੇ ਵੀ ਦੱਸਦੀ ਹੁੰਦੀ ਹਾਂ ਵੀ ਕਈ ਵਾਰੀ ਜਿਹੜਾ ਪ੍ਰੋਸੈਸ ਇੱਕ ਦਿਨ ਵੀ ਲੱਗਦਾ, 2 ਦਿਨ ਵੀ ਲੱਗ ਸਕਦੇ ਆ। ਸੋ ਤੁਸੀਂ ਵੇਟ ਕਰਨੀ ਆ। ਜ਼ਰੂਰੀ ਨਹੀਂ ਹੈਗਾ ਕਿ ਉਸੇ ਦਿਨ ਤੁਹਾਡੀ ਜਿਹੜੀ ਬੈਨੀਫਿਸ਼ਰੀ ਆ ਉਹ ਸ਼ੋਅ ਹੋਣ ਲੱਗ ਜਾਵੇ, ਪ੍ਰੈਗਨੈਂਟ ਟੂ ਲੈਕਟੇਟਿੰਗ 'ਚ ਆ ਜਾਵੇ ਜਾਂ ਬੱਚਾ ਜਿਹੜਾ ਉਹ ਸ਼ੋਅ ਹੋਣ ਲੱਗ ਜੇ। ਇਹਦੇ ਵਿੱਚ ਕਈ ਵਾਰੀ ਟਾਈਮ ਲੱਗਦਾ, ਕਈ ਵਾਰੀ 12 ਘੰਟਿਆਂ ਦਾ ਟਾਈਮ ਲੱਗਦਾ, ਕਈ ਵਾਰੀ ਇੱਕ ਦਿਨ ਦਾ। ਘੱਟੋ ਘੱਟ ਇੱਕ ਦਿਨ ਦੀ ਤੁਸੀਂ ਵੇਟ ਜ਼ਰੂਰ ਕਰਨੀ ਆ, ਕਿਉਂਕਿ ਨੈਕਸਟ ਡੇ ਤੁਹਾਡੀ ਜਿਹੜੀ ਹੈ ਇਹ ਸ਼ੋਅ ਹੋਣ ਲੱਗ ਜੂਗਾ, ਠੀਕ ਹੈ। ਬੈਨੀਫਿਸ਼ਰੀ ਜਿਹੜਾ ਕੋਈ ਵੀ ਤੁਸੀਂ ਨਵਾਂ ਐਡ ਕਰਦੇ ਆ ਤਾਂ ਉਹ ਉਸੇ ਟਾਈਮ ਸ਼ੋਅ ਨਹੀਂ ਹੁੰਦਾ, ਕਿਉਂਕਿ ਸਰਵਰ ਬਿਜ਼ੀ ਹੁੰਦਾ ਹੈ, ਸਰਵਰ ਨੂੰ ਟਾਈਮ ਲੱਗਦਾ ਆ ਅਪਡੇਟ ਹੋਣ ਦੇ ਵਿੱਚ, ਹੈ ਨਾ। ਸੋ ਸਾਨੂੰ ਇਹਦੇ ਵਿੱਚ ਸਬਰ ਰੱਖਣਾ ਪੈਂਦਾ। ਜ਼ਰੂਰੀ ਨਹੀਂ ਹੈਗਾ ਅਸੀਂ ਇੱਕ ਵਾਰੀ ਰਜਿਸਟ੍ਰੇਸ਼ਨ ਕਰ ਲਿਆ ਅਤੇ ਉਹ ਸ਼ੋਅ ਨਹੀਂ ਹੋ ਰਿਹਾ ਤਾਂ ਆਪਾਂ ਕੀ ਕਰਦੇ ਹਾਂ, ਉਹਨੂੰ ਦੁਬਾਰਾ ਦੁਬਾਰਾ ਕੋਸ਼ਿਸ਼ ਕਰਦੇ ਹਾਂ ਵੀ ਦੁਬਾਰਾ ਇਹਨੂੰ ਰਜਿਸਟਰਡ ਕਰ ਲਈਏ। ਸੋ ਅਜਿਹਾ ਨਹੀਂ ਕਰਨਾ ਤੁਸੀਂ, ਜਿਹੜਾ ਵੇਟ ਕਰਨੀ ਹੈ, ਅਗਲੇ ਦਿਨ ਤੱਕ ਦੀ ਤੁਸੀਂ ਵੇਟ ਕਰਨੀ ਹੈ ਕਿ ਜਿਹੜਾ ਬੈਨੀਫਿਸ਼ਰੀ ਉਹ ਸ਼ੋਅ ਹੋਣੂਗਾ। ਜੇ ਨਹੀਂ ਹੁੰਦਾ ਇਨ ਕੇਸ ਤਾਂ ਤੁਸੀਂ ਜਿਹੜਾ ਦੁਬਾਰਾ ਰਜਿਸਟ੍ਰੇਸ਼ਨ ਇਸੇ ਤਰ੍ਹਾਂ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।